ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਮਹਿਤਪੁਰ, ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ 'ਚ ਮਿਤੀ 31 ਮਾਰਚ ਦੀ ਲੇਟ ਨਾਈਟ ਰਾਜਵੀਰ ਸਿੰਘ, ਰਾਜਵੀਰ ਡੇਵਿਡ ਪੁੱਤਰ ਚਰਨਜੀਤ ਵਾਸੀ ਪਿੰਡ ਹਰੀਪੁਰ ਦਾ ਇੱਕ ਨਾਮਾਲੂਮ ਵਿਅਕਤੀ ਵੱਲੋਂ ਮਰਡਰ ਕਰ ਦਿੱਤਾ ਗਿਆ ਸੀ, ਜੋ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦਿਆਂ ਹੋਇਆਂ ਨੂੰ 24 ਘੰਟੇ ਦੇ ਅੰਦਰ ਅੰਦਰ ਇਹ ਬਲਾਈਂਡ ਮਰਡਰ ਨੂੰ ਟ੍ਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਹਦੇ 'ਚ ਇੱਕ ਦੋਸ਼ੀ ਪਹਿਲਾਂ ਜੋ ਜੁਵਨਾਈਲ ਸੀਗਾ, ਉਹਨੂੰ ਕੱਲ ਹਸਬ ਜਾਬਤਾ ਹਿਰਾਸਤ ਵਿੱਚ ਲੈ ਕੇ ਤੇ ਜੁਵਨਾਈਲ ਕੋਰਟ ਪੇਸ਼ ਕਰਨ ਤੋਂ ਬਾਅਦ ਜੇਲ੍ਹ ਵਿੱਚ ਜਿਹੜਾ ਹੈ ਭੇਜ ਦਿੱਤਾ ਗਿਆ ਸੀਗਾ। ਇਸੇ ਤਫਤੀਸ਼ ਨੂੰ ਆਧੁਨਿਕ ਢੰਗ ਤਰੀਕਿਆਂ ਨਾਲ ਅੱਗੇ ਵਧਾਉਂਦਿਆਂ ਹੋਇਆਂ ਮਾਨਯੋਗ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੀ ਦਿਸ਼ਾ ਨਿਰਦੇਸ਼ ਤੇ ਮੁੱਖ ਅਫਸਰ ਥਾਣਾ ਮਹਿਤਪੁਰ ਲਖਵੀਰ ਸਿੰਘ ਨੇ ਇਹਦਾ ਮੁੱਖ ਦੋਸ਼ੀ ਜਿਹੜਾ ਹੈ ਨਾਮਜ਼ਦ ਹੋਇਆ ਸੀਗਾ ਯੁਵਰਾਜ ਸਿੰਘ ਏਲੀਅਸ ਯੁਵੀ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਸੰਗੋਵਾਲ ਨੂੰ ਵੀ ਅੱਜ ਜਿਹੜਾ ਹਸਬ ਜਾਬਤਾ ਗ੍ਰਿਫਤਾਰ ਕਰ ਲਿਆ। ਇਸ ਦੋਸ਼ੀ ਨੇ ਹੀ ਇਸ ਮਰਡਰ ਦੀ ਜਿਹੜੀ ਪਲਾਨਿੰਗ ਕੀਤੀ ਸੀ ਤੇ ਆਪਣੇ ਨਾਲ ਦੇ ਜੁਵਨਾਈਲ ਸਾਥੀ ਨੂੰ ਲੈ ਕੇ ਸਾਰਾ ਘਟਨਾਕ੍ਰਮ ਕੀਤਾ ਔਰ ਇਹਦੇ ਵਿੱਚ ਵਰਤੇ ਗਏ ਹਥਿਆਰ ਜਾਂ ਹੋਰ ਇਹਦੇ ਨਾਲ ਰਿਲੇਟਡ ਜਿਹੀਆਂ ਚੀਜ਼ਾਂ ਅੱਜ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਵਰਤੀਆਂ ਜਾਣਗੀਆਂ ਤੇ ਤਫਤੀਸ਼ ਨੂੰ ਅੱਗੇ ਵਧਾਉਣ ਲਈ ਹਰ ਤਰ੍ਹਾਂ ਦੇ ਆਧੁਨਿਕ ਢੰਗ ਤਰੀਕੇ ਜਿਹੜੇ ਅਪਣਾਏ ਜਾਣਗੇ। ਇਸ ਦੋਸ਼ੀ ਨੇ ਘਟਨਾ ਸਮੇਂ ਜਦੋਂ ਮੋਟਰਸਾਈਕਲ ਇਹਨਾਂ ਦੇ ਟਕਰਾਏ ਸੀਗੇ, ਇਹਦਾ ਜਿਹੜਾ ਸਾਡਾ ਅਕਿਊਜ਼ਡ ਹੈ, ਇਹਦਾ ਮੋਟਰਸਾਈਕਲ ਅਪਾਚੀ ਤੇ ਜਿਹੜਾ ਵਿਕਟਮ ਹੈਗਾ ਰਾਜਵੀਰ, ਉਹਨਾਂ ਦੇ ਵਿੱਚ ਇਹਦੀ ਇੱਕ ਲੱਤ ਤੇ ਵੀ ਆ ਕੇ ਇੰਜਰੀ ਹੋਈ ਸੀਗੀ ਤੇ ਇਹ ਉਸ ਘਟਨਾ 'ਚ ਇੰਜਰਡ ਵੀ ਹੋ ਗਿਆ ਸੀਗਾ ਤੇ ਇਹਨੂੰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਜਿਹੜੇ ਹੈ ਰਿਮਾਂਡ ਹਾਸਲ ਕਰਨ ਤੋਂ ਬਾਅਦ ਬਾਕੀ ਰਹਿੰਦੀ ਤਫਤੀਸ਼ ਵੀ ਜਿਹੜੀ ਉਹ ਮੁਕੰਮਲ ਕੀਤੀ ਜਾਵੇਗੀ। Thank you.